ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਗੱਭਣਾਂ ਨੇ ਤੇ ਆ ਤਾਂ ਬਈ ਤਿਆਰੀਆਂ ਚ ਸੂਣ ਦੇ ਬਿਲਕੁਲ ਆ ਲੈਂਦੀ ਆ ਬਈ 2-4 ਦਿਨ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨੈਣੇ ਵਾਲਾ, ਸੰਧੂ, ਫੂਲੇ ਵਾਲਾ, ਆਪਣਾ ਘੰਡਾ ਬੰਨਾ, ਇਹਨਾਂ ਦੇ ਪਿੰਡਾਂ ਦੇ ਵਿਚਾਲੇ ਜਾ ਗਿਆ।
ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ ਜੀ।
9855733687।
ਠੀਕ ਆ ਬਾਪੂ, ਇਹਦੇ ਤੋਂ ਸ਼ੁਰੂ ਕਰਦੇ ਆ। ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜਮਾ ਪਿਓਰ।
ਕਿੰਨਾ ਕੁ ਟਾਈਮ ਲੈਂਦੀ ਹੈ ਇਹ?
ਬਸ ਸੂਈ ਜਾਂਦੀ ਹੈ ਜੀ, ਤਿਆਰੀ ਚ ਹੈ
ਤਿਆਰੀ ਚ ਆ ਨਾ? ਬਿਲਕੁਲ ਬਈ, ਤਿਆਰੀਆਂ ਚ ਸੂਣ ਦੀਆਂ ਚ। ਬਸ ਇਹਨੇ ਹੋਰ ਅੱਧੇ ਘੰਟੇ ਘੰਟੇ ਤਾਈਂ ਕਰਮ ਵਾਲੀ ਨੇ ਸੂ ਪੈਣਾਗਾ।
ਹਾਂ ਜੀ।
ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਪਹਿਲੇ ਸੂਏ ਨੇ 18 ਦਿੱਤਾ।
18 ਲੀਟਰ ਦਿੱਤਾ।
ਹਾਂ।
ਠੀਕ ਆ।
ਲਓ ਜੀ, ਠੰਡੀ ਠੁੰਡੀ ਦੇਖ ਲਓ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਬਹੁਤ ਸੋਹਣੀ ਫੀਟਿੰਗ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਸੂੰਦੀ ਸੂੰਦੀ ਨੇ ਲੇਵਾ ਇੰਨਾ ਹੀ ਹੋਰ ਤਿਆਰ ਕਰ ਲੈਣਾ।
ਹਜੇ ਸੂ ਕੇ ਬਹੁਤ ਬਣਾ ਜਾਣਾ।
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ,
ਚਾਰੂ ਚੂਰੂ ਬਹੁਤ ਹੈ ਜੀ, ਚਾਰੂ ਤਾਂ ਹੁਣ ਵੀ ਚੱਬੀ ਜਾਂਦੀ ਉਹ।
ਚਾਰੂ ਬਹੁਤ ਆ ਬਾਈ, ਦੁੱਧ ਵਾਕਈ ਚੰਗਾ ਪਾ ਦੂ। ਫੇਸ ਦੇਖੋ, ਫੇਸ ਬੜਾ ਪਿਆਰਾ। ਆਈ ਤੋਰ ਦੇ ਬਾਈ ਇੱਧਰ,
ਆਈ ਲੈ ਜਾ।
ਤੋਰਾ ਦੇਖੋ ਲੈ,
ਬਸ ਸੂਈ ਜਾਂਦੀ।
ਹਾਂ, ਸੂਣ ਦੀਆਂ ਬਿਲਕੁਲ ਤਿਆਰੀਆਂ ਚ, ਦੁੱਧ ਦਾ ਰਿਕਾਰਡ ਚੰਗਾ, ਤੋਰਾ ਦੇਖੋ ਇੱਕ ਨੰਬਰ, ਆਰਡਰ ਦੇਖੋ ਕਮਾਲ ਦਾ। ਹਜੇ ਆਰਡਰ ਹੋਰ ਵੀ ਸੋਹਣਾ ਤਿਆਰ ਕਰੂ, ਸੂੰਦੀ ਸੂੰਦੀ ਨੇ ਲੇਵਾ ਬਹੁਤ ਭਰ ਲੈਣਾ ਬਈ। ਤੇ ਕੀ ਮੁੱਲ ਆ ਬਾਪੂ ਜਾਇਜ਼ ਇਹਦਾ?
ਮੁੱਲ ਆਪਾਂ ਲੈਣ ਦੇਣ ਦੀ ਕਰਾਂਗੇ 75 75 ਮੁੱਲ ਹੈ ਇਹਨਾਂ ਦਾ।
ਠੀਕ ਆ,
ਕੋਈ ਨਾ ਮਾਨ ਤਾਣ ਹੋ ਜਾਊਗਾ।
ਬਹੁਤ ਠੀਕ ਆ। 75,000 ਰੁਪਿਆ ਮੁੱਲ ਆ ਵੀਰੇ, ਮਾਨ ਤਾਣ ਜ਼ਰੂਰ ਹੋ ਜਾਊਗਾ।
ਮਾਨ ਤਾਣ ਹੋ ਜੂਗਾ,
ਚੰਗੀ ਆ ਬੜ ਸੁਨੱਖੀ ਆ, ਲੇਵਾ ਲੂਵਾ ਕਮਾਲ ਦਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ। ਮੂਹਰੋਂ ਦੇਖੋ ਲੇਵਾ, ਲੇਵੇ ਦੀ ਬਨਾਵਟ ਦੇਖੋ ਬਈ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਹੈ। ਕੱਲੀ ਬਸ ਕੱਚੀ ਹੋਈ ਆ ਜਿਹੜੀ 2 ਘੰਟਿਆਂ ਦੀ ਆ ਬਸ, ਤੇ ਲੇਵਾ ਇਹਨੇ ਹੋਰ ਸੋਹਣਾ ਤਿਆਰ ਕਰ ਲੈਣਾ। ਲੈ ਫੀਡਿੰਗ ਚੈੱਕ ਕਰ ਲਓ,
ਦੇਖ ਲਓ ਦੋਨਾਂ ਪਾਸੇ ਦੀ ਦਿਖਾ ਦਿਓ।
ਇਧਰੋਂ ਵੀ ਲੇਵਾ ਚੈੱਕ ਕਰ ਲਓ, ਨਾੜਾਂ ਨੂਣਾ ਫੁੱਲ ਆ। ਤੇ ਥਣ ਦੇਖੋ, ਥਣ ਦਾ ਸਾਈਜ਼ ਚੈੱਕ ਕਰੋ ਬਈ,
ਦੁੱਧ 25 ਦੇ ਨੇੜੇ ਤੇੜੇ ਸੌਖਾ ਜਿਹਾ ਕੱਢਣਾ ਚਾਹੀਦਾ।
ਬਰੀਕੀ ਚ ਬਹੁਤ ਆ।
ਹਾਂ ਜੀ ਹਾਂ।
ਅੱਗੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਸੂਆ ਦੂਜੇ ਹੈ ਜੀ।
ਕਿੰਨੇ ਦਿਨ ਲੈਂਦੀ ਹੈ
ਇਹ? ਲੈ 2-4 ਦਿਨ।
2-4 ਦਿਨ।
ਹਾਂ।
ਕੀ ਰਿਕਾਰਡ ਆ ਵੈਸੇ ਇਹਦੇ ਦੁੱਧ ਦਾ?
ਦੁੱਧ ਨੇ ਕੱਢਿਆ 20 ਦੇ ਨੇੜੇ ਤੇੜੇ।
ਲੇਵਾ ਦੇਖੋ, ਫੀਡਿੰਗ ਦੇਖੋ, ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ।
ਸੂਆ ਦੂਜੇ ਹੀ ਹੈ,
ਦੂਜਾ ਸੂਆ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਵਧੀਆ ਤਿਆਰ ਕਰ ਲਓ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ।
ਚੰਗੀ ਆ ਵੈੜ, ਸੁਨੱਖੀ ਆ, ਕੱਦ ਚੰਗਾ, ਰੰਗ ਰੂਪ ਚੰਗਾ ਤੇ ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਵੈੜ ਦੇ ਵਿੱਚ ਚੰਗਾ ਗਾ ਬਾਈ। ਮੁੱਲ ਇਹਦਾ 75,000?
ਹਾਂ, ਇੱਕੋ ਜਿਹਾ ਮੁੱਲ ਹੀ 75 75 ਹੀ।
75,000 ਰੁਪਿਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਲੇਵਾ ਦੇਖੋ ਬਾਈ, ਲੇਵੇ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਹੈ, ਕੱਲੀ ਕੱਚੀ ਕੱਚੀ ਆ। ਮੋੜ ਲਿਆ ਬਾਈ। ਮੁੱਲ ਜਾਇਜ਼ ਆ, ਵੈੜ ਖੈਰ ਚੰਗੀ ਆ ਤੇ ਥਣ ਬਹੁਤ ਕਮਾਲ ਦਾ, ਗੁਲਾਬੀ ਥਣ।
ਜੇ ਜੋੜਾ ਲੈਣਾ ਉਹੋ ਜਿਹਾ ਮਾਣ ਤਾਨ ਹੋ ਜੂ।
ਠੀਕ ਆ, ਜੇ ਜੋੜਾ ਇਕੱਠਾ ਲਵੋਗੇ ਭਰਾ ਕਹਿੰਦਾ ਉਹੋ ਜਿਹਾ ਮਾਣ ਤਾਨ ਕਰ ਦਿਆਂਗੇ, ਚੰਗਾ ਮਾਣ ਤਾਨ ਹੋ ਜਾਊਗਾ। ਬਣੂ ਇਹ ਵੀ ਬਹੁਤ ਹਨਾ।
ਹਾਂ ਜੀ ਹਾਂ,
ਜਿਹੜੇ ਹਿਸਾਬ ਨਾਲ ਲੇਵੇ ਦੀ ਫਿਟਿੰਗ ਆ ਨਾ, ਕਮਾਲ ਦਾ।
ਲੇਵੇ ਤਾਂ ਦੋਨਾਂ ਦੇ ਠੁਕੇ ਪਏ ਨੇ।
ਹਾਂ, ਕੁਆਲਿਟੀ ਵਾਲੇ ਲੇਵੇ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।